ਇਸ ਰੇਤ ਨੂੰ ਤੁਸੀਂ ਦੇਖੋ, ਇਹ ਜਿਹੜੀ ਰੇਤ ਨਾ ਤਾਂ ਇਹ ਵਿਕਣ ਦੇ ਕਾਬਲ ਆ ਜੀ ਤੇ ਨਾ ਇਹ ਖੇਤੀ ਦੇ ਕਾਬਲ ਆ, ਕਿਸੇ ਕਾਬਲ ਵੀ ਨਹੀਂ।
ਅੱਛਾ,
ਇਹ ਮਤਲਬ ਇਹ ਰੇਤ, ਇਹਦਾ ਪੈਸਾ ਨਹੀਂ ਤੁਸੀਂ ਫੜ ਸਕਦੇ।
ਦਿਖਾਇਓ ਮਾੜਾ ਜਿਹਾ।
ਆਓ ਤੁਸੀਂ ਰੇਤ ਦੇਖੋ, ਇਹਨੂੰ ਦੇਖ ਲਓ, ਆ ਜਾਓ।
ਅੱਛਾ, ਇਹ ਭ- ਭਰੀ ਵੀ, ਭਰ ਕੇ ਵੀ ਇਹਦੇ ਵਰਤੀ ਨਹੀਂ ਜਾ ਸਕਦੀ।
ਨਾ ਇਹਨਾਂ ਵਰਤਣ ਦੇ ਕਾਬਲ ਨਹੀਂ ਹੈਗੀ, ਨਾ ਇਹ ਖੇਤੀ ਦੇ ਕਾਬਲ ਆ ਜੀ।
ਸ਼ਹਿਰਾਂ 'ਚ ਬੈਠ ਕੇ ਨਾ ਜਾਂ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਬੜਾ ਲੱਗਦਾ ਕਿ ਹਾਂ, ਬੜੀ ਰੇਤ ਚੱਕੀ ਜਾ ਰਹੀ ਹੈ। ਠੀਕ ਹੈ, ਚੱਕੀ ਜਾ ਰਹੀ ਹੈ, ਦਰਿਆ ਹੀ ਦਰਿਆ।
ਉਹ ਦਰਿਆ ਦੇ ਵਿੱਚ ਹੈ ਜੀ, ਦਰਿਆ ਇੱਥੋਂ ਪਰੇ ਕਾਫੀ ਦੂਰ ਆ ਜੀ।
ਆਹ ਖੇਤਾਂ 'ਤੇ ਚੜੀ ਹੋਈ ਰੇਤ ਕਿਸੇ ਕੰਮ ਦੀ ਥੋੜ੍ਹਾ ਨਾ ਯਾਰ।
ਨਹੀਂ, ਨਾ ਇਹ ਕੰਮ ਦੀ ਹੈ, ਨਾ ਇਹ ਖੇਤੀ ਦੇ ਕਾਬਲ ਹੈ, ਕਿਸੇ ਵੀ ਕਾਬਲ ਨਹੀਂ ਹੈਗੀ ਇਹ। ਇਹ ਸਿਰਫ ਇਹਦਾ ਇਹੀ ਇਲਾਜ ਆ, ਜਾਂ ਤਾਂ ਇਹਨੂੰ ਉੱਚਾ ਟਿੱਬਾ ਬੰਨੋ ਇਹਦਾ, ਜਾਂ ਫਿਰ ਜਿਸ ਤਰ੍ਹਾਂ ਅਸੀਂ ਉਹ ਕਰ ਰਹੇ ਹਾਂ, ਦੇਖੋ ਉਹ ਟੋਆ ਪੱਟ ਰਹੇ ਹਾਂ, ਉਹ ਟੋਏ ਦੇ ਵਿੱਚ ਦਫਨਾਈ ਜਾਊਗੀ।
ਹਾਂ, ਅੱਛਾ,
ਉਹਦੇ ਬਾਅਦ ਅਸੀਂ ਟਰੈਕਟਰ ਲਾਵਾਂਗੇ, ਇੱਧਰੋਂ ਮਿੱਟੀ ਕੱਢ ਕੇ ਉੱਥੇ ਲੈ ਜਾਵਾਂਗੇ, ਇਹ ਰੇਤ ਨੂੰ ਖਿੱਚ ਖਿੱਚ ਕੇ ਲਿਜਾ ਕੇ ਉਹ ਟੋਏ ਸਿੱਟਾਂਗੇ ਜੀ। ਫਿਰ
ਕਿੱਡਾ ਲੰਬਾ ਕਾਰਜ ਹੈ ਇਹ ਨਾ,
ਫਿਰ ਉਹ ਟੋਏ 'ਚ ਰੇਤ ਸੁੱਟਦੀ, ਫਿਰ ਉਹ ਮਿੱਟੀ ਜਿਹੜੀ ਪਰੇ ਆ, ਉਹ ਮਿੱਟੀ ਫੇਰ ਖਿਲਾਰਾਂਗੇ ਇਸ ਖੇਤ 'ਚ ਸਾਰੇ।
ਪੂਰੇ ਖੇਤ 'ਚ ਲੱਗਣੀ ਹੈ।
ਹਾਂਜੀ, ਇਹੋ ਤੁਸੀਂ ਆਪ ਹਿਸਾਬ ਲਾ ਲਓ ਡੀਜ਼ਲ ਕਿੰਨਾ ਫੂਕਣਾ ਜੀ। ਡੀਜ਼ਲ ਦੀ ਸਾਨੂੰ ਮਾਰ ਬਹੁਤ ਪੈਂਦੀ, ਡੀਜ਼ਲ ਦੀ ਤੁਸੀਂ ਜੇ ਕਿਰਪਾ ਕਰ ਸਕੋ ਤਾਂ ਜ਼ਰੂਰ ਕਰੋ।
ਮੈਂ ਜ਼ਰੂਰ ਗੱਲ ਗੱਲ ਕਰ ਰਿਹਾ ਜੀ। ਦੇਖੋ, ਬਾਪੂ ਜੀ ਨੇ ਫਰਿਆਦ ਲਾਤੀ, ਬੇਨਤੀ ਕਰਤੀ ਹੈ, ਹੁਣ ਵੀ ਨੰਬਰ ਥੱਲੇ ਚੱਲ ਰਹੇ ਨੇ, ਸਾਂਝੇ ਚੱਲ ਰਹੇ ਨੇ, ਇਹ ਪੂਰਾ ਇਲਾਕਾ ਬਣਨਾ ਹੈ ਬਾਈ ਜੀ। ਮਾਝੇ ਦੀ ਜ਼ਮੀਨਾਂ ਨੇ, ਫਿਰੋਜ਼ਪੁਰ ਏਰੀਆ ਨਾਲ ਇਹ ਕੁਝ ਖੇਤਾਂ ਬਾਅਦ ਸ਼ੁਰੂ ਹੋ ਜਾਂਦਾ ਹੈ, ਇੱਧਰ ਇੱਧਰ ਪਹੁੰਚਦਾ ਕੋਈ ਨਹੀਂ। ਅੱਛਾ,
ਇੱਕ ਆਹ ਵੀਹ ਕਿੱਲੇ ਪੈਲੀ ਥਾਂ ਉਹਨਾਂ ਦਾ ਪਰੇ, ਉਹਨਾਂ ਦੇ ਵੀ ਰੇਤ ਚੜੀ ਪਈ ਸਾਰੇ। ਉਹ ਇੰਨੇ ਘਬਰਾਏ, ਮੈਂ ਰੋ ਰੋਜ਼ ਜ਼ੋਰ ਲਾਉਣਾ ਵੀ ਤੁਸੀਂ ਆਓ ਆਓ, ਅਸੀਂ ਵੀ ਹੌਸਲਾ ਕਰਕੇ ਲੱਗੇ ਹੋਏ ਹਾਂ।
ਹਾਂ
ਉਹ ਘਬਰਾਹਟ ਨਾਲ ਇੰਨੇ ਘਬਰਾਏ ਪਏ ਆ, ਘਰ ਆਉਂਦੇ ਨਹੀਂ ਹੈਗੇ। ਕਹਿੰਦੇ ਕੀ ਕਰੀਏ ਯਾਰ, ਕੀ ਕਿੱਦਾਂ ਕਰਾਂਗੇ ਇਹਨੂੰ, ਕਿਹੜੇ ਮੇਰੀ ਤੁਸੀਂ ਇੰਨੇ ਦਿਨ ਹੋ ਗਏ ਲੱਗੇ ਨੂੰ, ਤੁਹਾਡੇ ਕੋਲ ਛੇ ਕਿੱਲੇ ਨਹੀਂ ਹੋਏ ਕਹਿੰਦਾ, ਤੇ ਅਸੀਂ ਵੀਹ ਕਿੱਲੇ ਕਿੱਥੋਂ ਕਰਾਂਗੇ?
ਹਾਂ,
ਉਹ ਇਹ ਸਾਡੇ ਵੱਲ ਦੇਖ ਕੇ ਮੁੜ ਜਾਂਦੇ ਬਸ। ਪਰ ਹੈ ਵੀ ਮਸਲਾ ਬਾਕੀ ਗੰਭੀਰ ਆ ਜੀ, ਹੁਣ ਸਾਨੂੰ ਬਹੁਤ ਦਿਨ ਹੋ ਗਏ ਲੱਗਿਆਂ ਨੂੰ, ਹੁਣ ਸਾਡੇ ਵੀ ਹੱਥ ਖੜੇ ਹੁੰਦੇ ਜਾਂਦੇ ਆ, ਬਸ ਕੰਮ ਬਹੁਤ ਟਾਈਟ ਹੁੰਦਾ ਜਾਂਦਾ। ਤੇ ਤੁਸੀਂ ਬਸ ਇਹੀ ਕਿਰਪਾ ਕਰੋ ਵੀ ਸਾਨੂੰ ਸਾਨੂੰ ਡੀਜ਼ਲ ਬਚਾਓ, ਜੇ ਬਚਾ ਸਕਦੇ ਆ ਕੁਝ ਥੋੜ੍ਹਾ ਬਹੁਤਾ, ਜਿੰਨਾ ਜਿੰਨਾ ਤੁਸੀਂ ਕਰ ਸਕੋ।
ਮੈਂ ਕਰਦਾ ਇਹ ਗੱਲ। ਡੀਜ਼ਲ ਸੇਵਾ ਲੋੜ ਬਾਈ, ਨੰਬਰ ਥੱਲੇ ਚੱਲ ਰਹੇ ਆ, ਵੀਡੀਓ ਤੁਸੀਂ ਸਾਂਝੇ ਵੱਧ ਤੋਂ ਵੱਧ ਕਰਦੇ ਆ, ਇਹ ਬਹੁਤ ਜ਼ਰੂਰੀ ਆਨਲਾਈਨ ਸੇਵਾ ਹੈ, ਬਹੁਤ ਜ਼ਰੂਰੀ।
ਆਹ ਦੇਖੋ, ਇੱਕ ਡਰਾਮਾ ਸ਼ਾਮ ਤੱਕ ਫੁੱਕ ਜਾਣਾ ਆਰਾਮ ਨਾਲ ਇਹਨਾਂ ਚਾਰਾਂ ਟਰੈਕਟਰਾਂ 'ਚ।
ਆ ਚਾਰ ਟਰੈਕਟਰਾਂ 'ਚ ਹੈ ਬਾਈ।
ਹਾਂਜੀ ਹਾਂਜੀ, ਤੱਕ ਡੀਜ਼ਲ ਦੀ ਸੇਵਾ
ਅਸੀਂ ਜਦ ਇੱਥੇ ਖੜੇ ਆ ਨਾ ਗਰਾਊਂਡ ਤੇ, ਸੱਚੀ ਦੱਸਣਾ, ਬਾਪੂ ਜੀ ਨੇ ਕਹਿ ਤਾਂ ਦਿੱਤਾ ਵੀ ਐਂ ਖਿੱਚ ਕੇ ਰੇਤਾ ਇੱਧਰ ਧੱਕ ਦਾਂਗੇ, ਉਹ ਮਿੱਟੀ ਇੱਧਰ ਨੂੰ ਖਿੱਚ ਲਾਂਗੇ। ਬਾਈ, ਬਹੁਤ ਜਿਗਰੇ ਚਾਹੀਦੇ ਆ, ਬੜਾ ਲੰਬਾ ਹੌਸਲਾ ਚਾਹੀਦਾ। ਜਿਵੇਂ ਭਾਈ ਸਾਹਿਬ ਨੂੰ ਦੱਸ ਰਹੇ, ਪਿਛਲੇ ਵੀਹ ਕਿੱਲੇ ਪੈਲੀ ਔਰ ਗੁਰੂ ਗੁਰੂ ਹਰਸਹਾਏ ਦੇ ਨੇ ਗੁਰੂ, ਉਹਨਾਂ ਦੀ ਹਿੰਮਤ ਨਹੀਂ ਪੈ ਰਹੀ ਬਾਈ।
ਗੁ ਗੁਰੂ ਸਾਹਿਬ ਤੋਂ ਆਉਂਦੇ। ਹਾਂਜੀ ਹਾਂਜੀ, ਹਿੰਮਤ ਨਹੀਂ ਪੈਣ ਜੀ ਉਹਨਾਂ ਦੇ, ਆਉਂਦੇ ਨਹੀਂ ਵਿਚਾਰੇ ਉਹ,
ਚੰਗੇ ਚੰਗੇ ਦੇ ਹੌਸਲੇ ਡੋਲ ਜਾਣ। ਇੱਥੇ ਜਦ ਆਪਾਂ ਖੜਦੇ ਆ ਨਾ ਗਰਾਊਂਡ ਤੇ ਆ ਕੇ, ਪੈਰ ਜਮਾਨੇ ਜਦ ਚੱਲਦਾ, ਇਸ ਗੱਲ ਦੀ ਅਹਿਮੀਅਤ ਦਾ ਪਤਾ, ਇਹਦੀ ਗਹਿਰਾਈ ਦਾ ਜਦ ਚੱਲਦਾ ਪਤਾ।
ਕਿਉਂਕਿ ਤੇਈ 'ਚ ਵੀ ਸਾਡਾ ਖਰਾਬ ਹੋ ਗਿਆ ਸੀ, ਤੇਈ 'ਚ ਵੀ ਸਾਨੂੰ ਬਹੁਤ ਯੁੱਧ ਲਾਉਣਾ ਪਿਆ ਇੱਥੇ, ਤੇ ਅਜੇ ਜ਼ਖਮ ਸਾਡੇ ਉਹੀ ਆ ਜੀ, ਹਰੇ ਸੀਗੇ, ਤੇ ਪੱਚੀ ਨੇ ਜਾਂ ਕਮਰ ਤੋੜਤੀ ਜਮਾਂ ਹੀ।
ਅੱਛਾ, ਪੱਚੀ ਨੇ ਤਾਂ ਕਮਰੇ ਤੋੜ ਕੇ ਰੱਖਤੀ ਹੈ ਬਾਈ। ਕਰੋ ਯਾਰ, ਸਾਥ ਦਿਓ ਯਾਰ, ਬਹੁਤ ਜ਼ਰੂਰੀ ਹੈ ਬਾਈ, ਬਹੁਤ ਜ਼ਰੂਰੀ ਹੈ।